ਤੇਰਾ ਨਾਮ ਜਪਦੇ ਸ਼ਬਦ ਸੁਣੋ ਜੀ। ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ। ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਈਹਾ ਖਾਟ ਚਲਾ ਹਰ ਆਗੇ ਬਸਨ ਸੁਹੇਲਾ। ਔਧ ਘਟੇ ਦਿਨਸ ਰਹਿ ਨਾਰੇ, ਮਨ ਗੁਰ ਮਿਲ ਕਾਜ ਸਵਾਰੇ। ਇਹੋ ਸੰਸਾਰ ਬਸਾ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਜਿਸੇ ਜਗਾਏ ਪਿਆਏ ਇਹੋ ਰਸ ਅਕਥ ਕਥਾ ਤਿਨ ਜਾਨੀ। ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੋ ਬਿਸੇਰਾ। ਨਿਜ ਘਰ ਮਹਿਲ ਪਾਓ ਸੁਖ ਸਹਿਜੇ, ਬਹੁਰ ਨਾ ਹੋਇ ਗਇਓ ਫੇਰਾ। ਅੰਤਰ ਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੇ, ਮੋ ਕੋ ਕਰ ਸੰਤਨ ਕੀ ਧੁਰੇ। ਨਾਨਕ ਦਾਸ ਇਹ ਸੁਖ ਮੰਗੇ, ਮੋ ਕੋ ਕਰ ਸੰਤਨ ਕੀ ਧੁਰੇ। ਇਹੋ ਖੈਰ ਜੀ ਪਾਵੀਂ ਮਾਲਕਾ, ਇਹੋ ਖੈਰ ਜੀ ਪਾਵੀਂ ਮਾਲਕਾ, ਤੇਰੇ ਸਾਧੂਆਂ ਦੀ ਧੂੜ ਬਣ ਜਾਵਾਂ। ਇਹੋ ਖੈਰ ਪਾਵੀਂ ਮਾਲਕਾ, ਤੇਰੇ ਸਾਧੂਆਂ ਦੀ ਧੂੜ ਬਣ ਜਾਵਾਂ। ਇਹੋ ਖੈਰ ਪਾਵੀਂ ਮਾਲਕਾ, ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪ।